ਕਿਤਾਬ: Sikh mislaan te sardar Gharane, ਲੇਖਕ ਪ੍ਰਸਿੱਧ ਢਾਡੀ giani sohan singh sital। ਪੰਜਵੇਂ ਭਾਗ ਵਿੱਚ ਸੁਣੋ ਮਿਸਲ ਡੱਲੇਵਾਲੀਆਂ, ਮਿਸਲ ਕਰੋੜਾਂ ਸਿੰਘੀਆਂ ਅਤੇ ਮਿਸਲ ਆਹਲੂਵਾਲੀਆਂ, ਰਿਆਸਤ ਕਪੂਰਥਲਾ। ਆਵਾਜ਼ Gurjant Singh rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿਸਲ ਡੱਲੇਵਾਲੀਆਂ, ਇਸ ਜਥੇ ਦਾ ਬਾਨੀ ਸਰਦਾਰ ਗੁਲਾਬ Singh ਖੱਤਰੀ ਪਿੰਡ ਡੱਲੇਵਾਲ, ਦੁਆਬਾ ਜਲੰਧਰ ਵਿੱਚ ਸੁਲਤਾਨਪੁਰ ਦੇ ਨੇੜੇ ਦਾ ਸੀ। ਉਸ ਦੇ ਨਜ਼ਦੀਕੀ ਭਾਈ ਗੁਰਦਿਆਲ Singh, ਹਰਦਿਆਲ Singh, ਜੈਪਾਲ Singh ਅੰਮ੍ਰਿਤ ਛਕ ਕੇ ਉਸ ਦੇ ਜਥੇ ਵਿੱਚ ਸ਼ਾਮਲ ਹੋ ਗਏ। ਛੋਟੇ ਘੱਲੂਘਾਰੇ ਸਮੇਂ ਸਰਦਾਰ ਹਰਦਿਆਲ Singh ਤੇ ਜੈਪਾਲ Singh ਰਾਵੀ ਵਿੱਚ ਰੁੜ੍ਹ ਗਏ ਸਨ। ਜਦ 1748 ਈਸਵੀ ਵਿੱਚ ਮਿਸਲਾਂ ਬਣੀਆਂ ਤਾਂ ਸਰਦਾਰ ਗੁਲਾਬ Singh ਨੇ ਆਪਣੀ ਵੱਖਰੀ ਮਿਸਲ ਬਣਾ ਲਈ, ਜਿਸ ਦਾ ਨਾਂ ਉਸ ਦੇ ਪਿੰਡ ਦੇ ਨਾਮ ਉੱਤੇ ਮਿਸਲ ਡੱਲੇਵਾਲੀਆਂ ਪੈ ਗਿਆ। ਸਰਦਾਰ ਗੁਲਾਬ Singh ਕਲਾਨੌਰ ਦੇ ਹਾਕਮ ਨਾਲ ਲੜ ਕੇ 1812 ਬਿਕਰਮੀ ਸੰਨ 1755 ਵਿੱਚ ਸ਼ਹੀਦ ਹੋ ਗਿਆ ਤਾਂ ਸਰਦਾਰ ਗੁਰਦਿਆਲ Singh ਮਿਸਲ ਦਾ ਲੀਡਰ ਬਣਿਆ। ਅਗਲੇ ਸਾਲ ਉਹ ਵੀ ਇੱਕ ਲੜਾਈ ਵਿੱਚ ਸ਼ਹੀਦ ਹੋ ਗਿਆ ਤਾਂ ਸਰਦਾਰ ਤਾਰਾ Singh ਘੇਬਾ ਕੰਗ ਜੱਟ ਪਿੰਡ ਤੋੜਾਂ ਵਾਲੀ ਮਿਸਲਦਾਰ ਬਣਿਆ। 1758 ਈਸਵੀ ਨੂੰ ਉੜਮੁੜ ਟਾਂਡਾ ਦੀ ਲੜਾਈ ਵਿੱਚ ਦੀਵਾਨ ਸ਼ਬੰਬਰ ਦਾਸ ਕਤਲ ਹੋ ਗਿਆ ਤਾਂ ਸਿੰਘਾਂ ਨੇ ਦੁਆਬਾ ਜਲੰਧਰ ਉੱਤੇ ਕਬਜ਼ਾ ਕਰ ਲਿਆ। ਉਸ ਵਿੱਚੋਂ ਲਗਭਗ 3 ਲੱਖ ਦਾ ਇਲਾਕਾ ਸਰਦਾਰ ਤਾਰਾ Singh ਘੇਬਾ ਨੇ ਮੱਲ ਲਿਆ। ਜਦ 1764 ਈਸਵੀ ਵਿੱਚ ਜੈਨ ਖਾਨ ਨੂੰ ਕਤਲ ਕਰਕੇ ਸਿੰਘਾਂ ਨੇ ਸੂਬਾ ਸਰਹਿੰਦ ਵੰਡਿਆ ਤਾਂ ਹੇਠ ਲਿਖੇ ਇਲਾਕੇ ਇਸ ਮਿਸਲ ਦੇ ਕਬਜ਼ੇ ਵਿੱਚ ਆ ਗਏ: ਢੋਆ, ਸਾਰਨ, ਮੁਸਤਫਾਬਾਦ, ਬਿਜ਼ਰਾਲ, ਚਾਂਪੁਰ, ਧੁਮਸੀ, ਗੜ੍ਹੀ, ਜਾਮਾ ਰਾਈਆਂ, ਹੈਬਤਪੁਰ ਖੇੜਾ, ਚੂਨੀਆਂ, ਲਾਂਡਵਾ, ਇੰਦਰੀ, ਸ਼ਾਮਗੜ੍ਹ, ਪਹੋਆ, ਕਹੋਦ, ਸਿਕੰਦਰਾ, ਮਿਕਰੀ, ਥਾਨੇਸਰ, ਸਿਆਲਬਾ, ਖੰਨਾ, ਧਰਮ Singh ਵਾਲਾ, ਧਰਮਕੋਟ, ਮਾੜੀ, ਤਿਹਾੜਾ ਕੰਗ, ਲੋਹੀਆਂ, ਰੋਪੜ, ਅਵਾਨਕੋਟ, ਸੀਸਵਾਲ, ਕੁਰਾਲੀ, ਖਰਾਜ਼ਾਬਾਦ, ਡੇਰਾ ਟਾਂਡਵਾਲਾ, ਆਰਨੌਲੀ, ਸਿੱਧੂਵਾਲ, ਬਾਂਗਰ, ਆਮਲੂ, ਕੁੱਲਰ ਖੜਿਆਲ, ਅਕਾਲਗੜ੍ਹ, ਬਰਾੜਾ। ਇਸੇ ਸਾਲ ਫਰਵਰੀ 1764 ਈਸਵੀ ਜਦ ਬੁੱਢੇ ਦਲ ਨੇ ਜਮਨਾ ਪਾਰ ਹਮਲਾ ਕੀਤਾ ਤਾਂ ਸਰਦਾਰ ਤਾਰਾ Singh ਘੇਬਾ ਵੀ ਨਾਲ ਸੀ। ਉਹ ਜਮਨਾ ਪਾਰ ਕਈ ਇਲਾਕਿਆਂ ਵਿੱਚ ਸ਼ਾਮਲ ਰਿਹਾ। 1769 ਈਸਵੀ ਵਿੱਚ ਉੱਪਰ ਲਿਖੇ ਇਲਾਕਿਆਂ ਤੋਂ ਇਲਾਵਾ ਦੁਆਬਾ ਜਲੰਧਰ ਵਿੱਚ ਇਸ ਮਿਸਲ ਕੋਲ ਇਹ ਇਲਾਕੇ ਸਨ: ਰਾਹੋਂ, ਮਹਿਤਪੁਰ, ਨਵਾਂ ਸ਼ਹਿਰ, ਫਿਲੌਰ, ਸਰਾਏ ਦੱਖਣੀ, ਨਕੋਦਰ ਆਦਿ। ਇਹ ਸਾਰੇ ਇਲਾਕੇ ਸਤਲੁਜ ਦੇ ਦੋਹੀਂ ਪਾਸੀਂ 8 ਲੱਖ ਸਾਲਾਨਾ ਦੇ ਸਨ। ਸਰਦਾਰ ਤਾਰਾ Singh ਘੇਬਾ ਮਾਲਵੇ ਦੇ ਸਿੱਖਾਂ ਦੀਆਂ ਬਹੁਤ ਸਾਰੀਆਂ ਮੁਹਿੰਮਾਂ ਵਿੱਚ ਸ਼ਾਮਲ ਰਿਹਾ। ਇੱਕ ਵਾਰ 1790 ਈਸਵੀ ਵਿੱਚ ਪਟਿਆਲੇ ਨਾਲ ਵੀ ਲੜਿਆ। ਉਹ ਲੜਾਈ ਵਿੱਚ ਦਲੇਰ ਤੇ ਆਪਣੀ ਪਰਜਾ ਵਾਸਤੇ ਬੜਾ ਰਹਿਮਦਿਲ ਤੇ ਦਾਨੀ ਸੀ। ਗਰੀਬਾਂ ਵਾਸਤੇ ਉਹ ਹਮੇਸ਼ਾ ਸਦਾ ਵਰਤ ਲਾਈ ਰੱਖਦਾ ਸੀ। 1807 ਈਸਵੀ ਵਿੱਚ ਉਹ ਆਪਣੀ ਰਾਜਧਾਨੀ ਰਾਹੋਂ ਵਿੱਚ ਸੁਰਗਵਾਸ ਹੋ ਗਿਆ ਤਾਂ ਸ਼ੇਰੇ ਪੰਜਾਬ ਨੇ ਉਸਦੇ ਦੁਆਬਾ ਜਲੰਧਰ ਵਿਚਲੇ ਸਾਰੇ ਇਲਾਕੇ ਜ਼ਬਤ ਕਰਕੇ ਵਾਰਸਾਂ ਨੂੰ ਜਾਗੀਰ ਦੇ ਦਿੱਤੀ। ਝੰਡਾ Singh ਨੂੰ ਮਾਲਪੁਰ ਤੇ ਗੁੱਜਰ Singh ਨੂੰ ਬਲੌਕੀ ਮਿਲਿਆ। ਸਰਦਾਰ ਤਾਰਾ Singh ਘੇਬਾ ਦੀ ਰਾਣੀ ਰਤਨ ਕੌਰ ਕੁਝ ਸਮੇਂ ਪਿੱਛੋਂ ਲੁਧਿਆਣੇ ਚਲੇ ਗਈ ਤੇ ਅੰਗਰੇਜ਼ਾਂ ਕੋਲੋਂ ਨਗਦ ਪੈਨਸ਼ਨ ਲੈਂਦੀ ਰਹੀ। ਮਿਸਲ ਕਰੋੜਾਂ ਸਿੰਘੀਆਂ। ਪ੍ਰਸਿੱਧ ਲੀਡਰ ਸਰਦਾਰ ਸ਼ਾਮ Singh, ਸਰਦਾਰ ਕਰਮ Singh, ਸਰਦਾਰ ਕਰੋੜਾ Singh, ਸਰਦਾਰ ਬਘੇਲ Singh. ਇਸ ਜਥੇ ਦਾ ਮੋਢੀ ਸਰਦਾਰ ਸ਼ਾਮ Singh ਜੱਟ ਪਿੰਡ ਨਾਰਲੀ ਦਾ ਸੀ। ਨਾਰਦ ਦੇ ਹਮਲੇ ਸਮੇਂ ਸਰਦਾਰ ਸ਼ਾਮ Singh ਨਾਦਰ ਦੀ ਫੌਜ ਨਾਲ ਲੜ ਕੇ ਸ਼ਹੀਦ ਹੋ ਗਿਆ। 1739 ਈਸਵੀ ਤਾਂ ਉਸ ਦਾ ਸਾਥੀ ਸਰਦਾਰ ਕਰਮ Singh ਜਥੇਦਾਰ ਬਣਿਆ। ਇਹ ਦੋਵੇਂ ਸਰਦਾਰ ਖਾਲਸੇ ਦੀਆਂ ਬਹੁਤ ਸਾਰੀਆਂ ਮੁਹਿੰਮਾਂ ਵਿੱਚ ਸ਼ਾਮਲ ਰਹੇ। 1803 ਬਿਕਰਮੀ 1746 ਈਸਵੀ ਵਿੱਚ ਸਰਦਾਰ ਕਰਮ Singh ਇੱਕ ਲੜਾਈ ਵਿੱਚ ਸ਼ਹੀਦ ਹੋ ਗਿਆ ਤਾਂ ਸਰਦਾਰ ਕਰੋੜਾ Singh ਪਿੰਡ ਪੈਜਗੜ੍ਹ ਜ਼ਿਲ੍ਹਾ ਗੁਰਦਾਸਪੁਰ ਜਥੇਦਾਰ ਬਣਿਆ। ਜਦ 1748 ਈਸਵੀ ਵਿੱਚ ਮਿਸਲਾਂ ਬਣੀਆਂ ਤਾਂ ਕਰੋੜਾ Singh ਨੇ ਵੱਖਰੀ ਮਿਸਲ ਬਣਾ ਲਈ, ਜਿਸ ਦਾ ਨਾਮ ਮਿਸਲ ਪੈਜਗੜੀਆ ਜਾਂ ਕਰੋੜਾ ਸਿੰਘੀਆ ਰੱਖਿਆ ਗਿਆ। ਸਰਦਾਰ ਕਰੋੜਾ Singh ਬੜਾ ਦਲੇਰ ਤੇ ਤਲਵਾਰੀਆ ਸੀ। ਉੜਮੁੜ ਟਾਂਡਾ ਦੀ ਲੜਾਈ ਵਿੱਚ ਦੀਵਾਨ ਬਿਸ਼ੰਬਰ ਦਾਸ ਦਾ ਸਿਰ ਇਸੇ ਵੱਢਿਆ ਸੀ। ਵੱਡੇ ਘੱਲੂਘਾਰੇ ਵਿੱਚ 1762 ਈਸਵੀ ਇਸ ਦੇ ਸਰੀਰ ਤੇ ਕਈ ਫੱਟ ਲੱਗੇ, ਪਰ ਫਿਰ ਵੀ ਸੂਰਮਾ ਅੱਗੇ ਹੋ ਹੋ ਲੜਦਾ ਰਿਹਾ। ਜਦ ਅਬਦਾਲੀ ਦੇ ਵਾਪਸ ਮੁੜਨ ਉੱਤੇ ਦਲ ਖਾਲਸਾ ਦੇ ਦੋ ਜਥੇ ਬੁੱਢਾ ਦਲ ਤੇ ਤਰਨਾ ਦਲ ਬਣੇ ਤਾਂ ਇਹ ਮਿਸਲ ਬੁੱਢਾ ਵਿੱਚ ਸ਼ਾਮਲ ਹੋ ਗਿਆ। 1764 ਈਸਵੀ ਵਿੱਚ ਜੈਨ ਖਾਨ ਨੂੰ ਮਾਰ ਕੇ ਸਿੰਘਾਂ ਨੇ ਸਰਹਿੰਦ ਦਾ ਸੂਬਾ ਵੰਡਿਆ ਤਾਂ ਹੇਠ ਲਿਖੇ ਇਲਾਕੇ ਇਸ ਮਿਸਲ ਨੇ ਮੱਲ ਲਏ। ਸ਼ਾਮ Singh ਵਾਲਾ, ਧੀਰ, ਗਦੌਲੀ, ਨਾਗਲਾ ਲਾਲਪੁਰ, ਮਸੀਮ ਵਾਲਾ, ਕਬੂਤਰਖਾਨਾ, ਬਲਚੂਰਪੁਰ, ਤਲਾਕੌਰ, ਬਸੂੜ, ਕਲਾਵਾਰ, ਕਲਸੀਆਂ, ਲੀਂਦਾ, ਸਢੌਰਾ, ਬਿਲਾਸਪੁਰ, ਕੋਟਰੂ, ਮਸ਼ਰੌਲੀ, ਮਾਈ ਰਾਜਾ, ਸੈਦੋ ਖਤਰਾਨੀ, ਰਾਜਕੌਰ, ਧਨੌੜਾ, ਰਡੌਰ, ਜੈਨਪੁਰ, ਭੇੜੀ, ਛਛਰੌਲੀ, ਚੜਿੱਕ, ਕੋਟ, ਕਿਨੌੜੀ, ਜਮੀਤਗੜ੍ਹ, ਸ਼ਲੌਦੀ ਆਦਿ।
ਇਸ ਤੋਂ ਵੱਖਰਾ ਦੁਆਬਾ ਜਲੰਧਰ ਵਿੱਚ ਇਹ ਇਲਾਕਾ ਇਸ ਮਿਸਲ ਦੇ ਕਬਜ਼ੇ ਵਿੱਚ ਸੀ। ਹਰਿਆਣਾ, ਸ਼ਾਮ 84, ਖੁਰਦੀਨ, ਕਨੌੜੀ, ਗਰਜਾ ਹੁਸ਼ਿਆਰਪੁਰ, ਚਾਰੇ ਬਸੀਆਂ, ਸ਼ਮਸ਼ਾਬਾਦ, ਬੰਦੇਲੀ, ਬਹਾਦਰਪੁਰ, ਤਲਵਾਨ ਆਦਿ। ਸਰਹੰਦ ਫਤਿਹ ਕਰਕੇ ਤਰਨਾ ਦਲ ਤਾਂ ਮਾਝੇ ਨੂੰ ਮੁੜ ਗਿਆ ਤੇ ਬੁੱਢਾ ਦਲ ਸਰਦਾਰ ਜੱਸਾ Singh ਆਹਲੂਵਾਲੀਆ ਦੀ ਜਥੇਦਾਰੀ ਥੱਲੇ ਅੱਧ ਫਰਵਰੀ 1764 ਈਸਵੀ ਬੁੱਢੀਆ ਘਾਟ ਤੋਂ ਜਮਨਾ ਪਾਰ ਟੱਪ ਗਿਆ। 20 ਫਰਵਰੀ ਨੂੰ ਸਿੰਘਾਂ ਸਹਾਰਨਪੁਰ ਜਾ ਲੁੱਟਿਆ। ਫਿਰ ਸ਼ਾਮਲੀ, ਕੰਧੇਲਾ, ਅੰਬਲੀ, ਮੀਰਾਂਪੁਰ, ਦੇਵਬੰਦ, ਮੁਜ਼ੱਫਰਨਗਰ, ਜਵਾਲਾਪੁਰ, ਕਨਖਲ, ਲੰਡੌਰਾ, ਨਜ਼ੀਮਾਬਾਦ, ਨਗੀਨਾ, ਮੁਰਾਦਾਬਾਦ, ਚੰਦੌਸੀ, ਅਨੂਪ ਸ਼ਹਿਰ, ਗੜ੍ਹ ਮੁਕਤੇਸ਼ਰ ਆਦਿ ਸ਼ਹਿਰ ਲੁੱਟ ਲਏ। ਇਸ ਹਮਲੇ ਵਿੱਚ ਨਜ਼ੀਮ ਦੌਲਾ ਦੀ ਫੌਜ ਨਾਲ ਲੜ ਕੇ ਸਰਦਾਰ ਕਰੋੜਾ Singh ਗੋਲੀ ਨਾਲ ਸ਼ਹੀਦ ਹੋ ਗਿਆ। Singh ਫੇਰ ਸਰਹੰਦ ਆ ਬੈਠੇ। ਸਰਦਾਰ ਕਰੋੜਾ Singh ਦੀ ਔਲਾਦ ਕੋਈ ਨਹੀਂ ਸੀ, ਸੋ ਮਿਸਲ ਦਾ ਲੀਡਰ ਸਰਦਾਰ ਬਘੇਲ Singh ਧਾਲੀਵਾਲ ਜੱਟ ਬਣਿਆ। ਉਹ ਇਸ ਮਿਸਲ ਦਾ ਸਭ ਤੋਂ ਨਾਮਵਰ ਸਰਦਾਰ ਹੋਇਆ ਹੈ। ਉਸ ਨੇ ਆਪਣੀ ਰਾਜਧਾਨੀ ਸ਼ਲੌਦੀ ਬਣਾ ਲਈ। 1765 ਈਸਵੀ ਵਿੱਚ ਜਦ ਬੁੱਢਾ ਦਲ ਨੇ ਨਜੀਮੁੱਦੌਲਾ ਦੇ ਵਿਰੁੱਧ ਰਾਜਾ ਜਵਾਹਰ ਮੱਲ ਦੀ ਮਦਦ ਕੀਤੀ ਤਾਂ ਸਰਦਾਰ ਬਘੇਲ Singh ਵੀ ਖਾਲਸਾ ਫੌਜ ਵਿੱਚ ਸ਼ਾਮਲ ਸੀ। ਅਬਦਾਲੀ ਦੇ 8ਵੇਂ ਹਮਲੇ ਵਿੱਚ ਉਸਨੇ ਬੜੀ ਬਹਾਦਰੀ ਵਿਖਾਈ। ਖਾਸ ਕਰ ਬਟਾਲੇ ਦੀ ਲੜਾਈ ਵਿੱਚ ਬਘੇਲ Singh ਨੇ ਅਬਦਾਲੀ ਦਾ ਡੇਰਾ ਲੁੱਟਿਆ। ਮਈ 1767 ਈਸਵੀ ਨੂੰ ਸਿੱਖਾਂ ਨੇ ਫਿਰ ਜਮਨਾ ਪਾਰ ਹਮਲਾ ਕੀਤਾ। ਅਬਦਾਲੀ ਉਸ ਵੇਲੇ ਪੰਜਾਬ ਵਿੱਚ ਹੀ ਸੀ। ਉਸ ਨੇ ਆਪਣਾ ਜਰਨੈਲ ਜਹਾਨ ਖਾਨ ਨਜੀਬੁੱਦੌਲਾ ਦੀ ਮਦਦ ਵਾਸਤੇ ਭੇਜਿਆ। ਸ਼ਾਮਲੀ ਤੇ ਕਿਰਾਨਾ ਦੇ ਵਿਚਕਾਰ ਨਜੀਬੁੱਦੌਲਾ ਤੇ ਜਹਾਨ ਖਾਨ ਨੇ ਸਿੱਖਾਂ ਉੱਤੇ ਹਮਲਾ ਕੀਤਾ। ਬੜੀ ਸਖਤ ਲੜਾਈ ਹੋਈ, ਜਿਸ ਵਿੱਚ ਬਘੇਲ Singh ਜ਼ਖਮੀ ਹੋ ਗਿਆ। ਸਿੱਖ ਵਾਪਸ ਪੰਜਾਬ ਨੂੰ ਪਰਤ ਆਏ। ਇਸ ਨੌਵੇਂ ਹਮਲੇ ਸਮੇਂ ਵਾਪਸ ਜਾਂਦਾ ਹੋਇਆ ਅਬਦਾਲੀ ਸਿਆਲਕੋਟ ਦੇ ਇਲਾਕੇ ਵਿੱਚੋਂ ਢੱਕਾਂ ਬੰਨ੍ਹ ਤੁਰਿਆ, ਜੋ ਸਰਦਾਰ ਜੱਸਾ Singh, ਸਰਦਾਰ ਚੜ੍ਹਤ Singh ਤੇ ਸਰਦਾਰ ਬਘੇਲ Singh ਨੇ ਜਿਹਲਮ ਕੰਢੇ ਅਬਦਾਲੀ ਤੇ ਹਮਲਾ ਕਰਕੇ ਛੁਡਾ ਲਈਆਂ ਤੇ ਪੱਲਿਓਂ ਖਰਚ ਦੇ ਕੇ ਘਰੋਂ ਘਰੀ ਪਹੁੰਚਾਈਆਂ। ਅਬਦਾਲੀ ਦਾ ਡਰ ਹੁਣ ਸਿੱਖਾਂ ਦੇ ਦਿਲਾਂ ਤੋਂ ਲਹਿ ਗਿਆ ਸੀ। ਹੁਣ ਉਹਨਾਂ ਜਮਨਾ ਤੋਂ ਪਾਰਲੇ ਇਲਾਕੇ ਵੱਲ ਧਿਆਨ ਕੀਤਾ। ਜਮਨਾ ਤੋਂ ਪਾਰ ਸਿੱਖਾਂ ਨੇ ਸਭ ਤੋਂ ਪਹਿਲਾ ਹਮਲਾ ਬਾਬਾ ਬੰਦਾ Singh ਬਹਾਦਰ ਦੇ ਸਮੇਂ 1710 ਈਸਵੀ ਵਿੱਚ ਕੀਤਾ ਸੀ। ਦੂਜਾ ਹਮਲਾ ਸਰਹਿੰਦ ਉੱਤੇ ਕਬਜ਼ਾ ਕਰਨ ਪਿੱਛੋਂ ਫਰਵਰੀ 1764 ਈਸਵੀ ਵਿੱਚ ਕੀਤਾ ਤੇ ਇਸ ਤੋਂ ਪਿੱਛੋਂ ਜਮਨਾ ਪਾਰ ਸਿੱਖਾਂ ਦੇ ਹਮਲੇ ਆਮ ਹੋ ਗਏ। ਇਲਾਕੇ ਦਾ ਹਾਕਮ ਨਜੀਮੁੱਦੌਲਾ ਕਈ ਵਾਰ ਸਿੱਖਾਂ ਨਾਲ ਲੜ ਕੇ ਹਾਰ ਗਿਆ ਤੇ ਅੰਤ ਉਹਨੇ ਜਮਨਾ ਪਾਰ ਦੇ ਇਲਾਕੇ ਵਿੱਚ ਸਿੱਖਾਂ ਦਾ ਰਾਖੀ ਪ੍ਰਬੰਧ ਮੰਨ ਲਿਆ।
1768 ਈਸਵੀ ਵਿੱਚ ਸਿੱਖ ਸਰਦਾਰਾਂ ਨੇ ਸਾਰਾ ਇਲਾਕਾ ਆਪਸ ਵਿੱਚ ਵੰਡ ਲਿਆ। ਇਸ ਨੂੰ ਪੱਤੀਦਾਰ ਆਖਦੇ ਸਨ। ਹਰ ਫਸਲ 6 ਮਹੀਨੇ ਪਿੱਛੋਂ ਉੱਥੇ ਵਸਣ ਵਾਲੇ 2 ਤੋਂ 5 ਰੁਪਏ ਤੱਕ ਦੀ ਪੜਤੀ ਸਿੱਖਾਂ ਨੂੰ ਨਜ਼ਰਾਨੇ ਦੇਣ ਤੇ ਇਸ ਬਦਲੇ ਸਿੱਖ ਉਸ ਇਲਾਕੇ ਵਿੱਚ ਲੁੱਟ ਮਾਰ ਨਾ ਕਰਨ। ਇਸ ਨੂੰ ਰਾਖੀ ਪ੍ਰਬੰਧ ਕਹਿੰਦੇ ਸਨ। ਇਲਾਕੇ ਦੇ ਹਾਕਮ ਨਜੀਬੁੱਦੌਲਾ ਨੇ ਸਿੱਖਾਂ ਦਾ ਇਹ ਹੱਕ ਪ੍ਰਵਾਨ ਕਰ ਲਿਆ। ਜਮਨਾ ਤੋਂ ਲੈ ਕੇ ਦਰਿਆ ਅਟਕ ਤੱਕ ਸਿੱਖਾਂ ਦੀ ਰਾਜਸੀ ਤਾਕਤ ਬਣ ਚੁੱਕੀ ਸੀ। ਹੁਣ ਸਿੱਖ ਮਿਸਲਾਂ ਆਪਸ ਵਿੱਚ ਲੜਨ ਖਹਿਣ ਲੱਗ ਪਈਆਂ ਸਨ। ਹਰ ਸਰਦਾਰ ਦੇ ਦਿਲ ਵਿੱਚ ਆਪਣੇ ਇਲਾਕੇ ਵਧਾਉਣ ਦੀ ਹਵਸ ਪੈਦਾ ਹੋ ਗਈ ਸੀ। ਉਹ ਕਈ ਵਾਰ ਆਪਸ ਵਿੱਚ ਇੱਕ ਦੂਜੇ ਦੇ ਇਲਾਕੇ ਲੁੱਟ ਲੈਂਦੇ ਤੇ ਮੱਲ ਲੈਂਦੇ। 1769 ਈਸਵੀ ਵਿੱਚ ਸਰਦਾਰ ਅਮਰ Singh ਪਟਿਆਲੀਏ ਨੇ ਸਰਦਾਰ ਬਘੇਲ Singh ਦੇ ਕੁਝ ਪਿੰਡ ਲੱਲੜੂ, ਭੁੰਨੀ, ਮੁੱਲਾਂਪੁਰ ਆਦਿ ਮੱਲ ਲਏ। ਸਰਦਾਰ ਬਘੇਲ Singh ਨੇ ਦਲੂਚਾ Singh, ਸੁੱਖੂ Singh, ਭਾਗ Singh, ਭੰਗਾ Singh ਆਦਿ ਨੂੰ ਨਾਲ ਲੈ ਕੇ ਪਟਿਆਲੇ ਤੇ ਧਾਵਾ ਬੋਲ ਦਿੱਤਾ। ਘੁੜਾਮ ਕੋਲ ਅਮਰ Singh ਦੀਆਂ ਫੌਜਾਂ ਨਾਲ ਲੜਾਈ ਹੋਈ। ਪਟਿਆਲੀਏ ਨੇ ਆਪਣੇ ਵਕੀਲ ਚੈਲ Singh ਰਾਹੀਂ ਸੁਲ੍ਹਾ ਕਰ ਲਈ ਤੇ ਆਪਣੇ ਵੱਡੇ ਪੁੱਤਰ ਨੂੰ ਸਰਦਾਰ ਬਘੇਲ Singh ਹੱਥੋਂ ਅੰਮ੍ਰਿਤ ਛਕਾਇਆ। 1773 ਈਸਵੀ ਵਿੱਚ ਜਦ ਜਲਾਲਾਬਾਦ ਦੇ ਪੰਡਤ ਦੀ ਫਰਿਆਦ ਮੰਨ ਕੇ ਸਰਦਾਰ ਕਰਮ Singh ਸ਼ਹੀਦ ਨੇ ਜਮਨਾ ਪਾਰ ਹਮਲਾ ਕੀਤਾ ਤਾਂ ਬਘੇਲ Singh ਵੀ ਨਾਲ ਸੀ। 11 ਦਸੰਬਰ 1773 ਈਸਵੀ ਨੂੰ ਨਨੌਤਾ ਮਾਰ ਕੇ Singh ਅੱਗੇ ਵਧੇ। ਜਲਾਲਾਬਾਦ ਲੁਹਾਰੀ ਦਾ ਹਾਕਮ ਹਸਨ ਖਾਂ ਮਾਰਿਆ ਗਿਆ। ਸਿੰਘਾਂ ਨੇ ਸ਼ਹਿਰ ਤੇ ਇਲਾਕਾ ਲੁੱਟ ਲਿਆ। ਉਸ ਪੰਡਤ ਦੀ ਲੜਕੀ ਜ਼ਾਲਮ ਦੇ ਪੰਜੇ ਵਿੱਚੋਂ ਛੁਡਵਾ ਕੇ ਹਜ਼ਾਰਾਂ ਰੁਪਏ ਦਾਨ ਦੇ ਕੇ ਸਹੁਰੇ ਤੋਰੀ। ਉਦਾਲੇ ਪੁਦਾਲੇ ਦਾ ਇਲਾਕਾ ਲੁੱਟ ਕੇ Singh ਦਿੱਲੀ ਤੇ ਜਾ ਪਏ। 18 ਜਨਵਰੀ 1774 ਈਸਵੀ ਨੂੰ ਅੱਧੀ ਕੁ ਰਾਤ ਵੇਲੇ Singh ਸ਼ਾਹਦਰੇ ਦਿੱਲੀ ਵਿੱਚ ਜਾ ਵੜੇ। ਉੱਥੋਂ ਉਹਨਾਂ ਹਜ਼ਾਰਾਂ ਰੁਪਏ ਦਾ ਮਾਲ ਲੁੱਟਿਆ। ਸ਼ਾਹੀ ਸੈਨਾ ਦੇ ਤਿਆਰ ਹੋਣ ਤੋਂ ਪਹਿਲਾਂ ਹੀ Singh ਲੁੱਟ ਦਾ ਮਾਲ ਸੰਭਾਲ ਕੇ ਵਾਪਸ ਪੰਜਾਬ ਨੂੰ ਆ ਗਏ। 1775 ਈਸਵੀ ਵਿੱਚ ਸਰਦਾਰ ਬਘੇਲ Singh ਕਰੋੜਾਂ ਸਿੰਘੀਆ, ਸਰਦਾਰ ਤਾਰਾ Singh ਘੇਬਾ ਤੇ ਰਾਏ Singh ਭੰਗੀ ਬੇਗੀ ਘਾਟ ਤੋਂ ਜਮਨਾ ਟੱਪੇ। 22 ਅਪ੍ਰੈਲ ਲਖਨੌਤੀ, ਗੰਗੋਹ, ਅੰਬੇਟਾ, ਨਨੌਤਾ ਆਦਿ ਲੁੱਟ ਕੇ ਫਿਰ ਉਹ ਦੇਵਬੰਦ 'ਚ ਜਾ ਪਏ। ਉੱਥੋਂ ਦਾ ਹਾਕਮ ਲੜਾਈ ਵਿੱਚ ਹਾਰ ਗਿਆ। ਉਸ ਦੇ ਪਰਜਾ ਉੱਤੇ ਕੀਤੇ ਹੋਏ ਅੱਤਿਆਚਾਰਾਂ ਤੋਂ ਸਿੱਖ ਜਾਣੂ ਸਨ, ਸੋ ਉਸ ਨੂੰ ਜਿਉਂਦਾ ਸਾੜਿਆ ਗਿਆ। ਸ਼ਹਿਰ ਦੇ ਪਤਵੰਤਿਆਂ ਨੇ ਨਜ਼ਰਾਨਾ ਦੇ ਕੇ ਸਿੱਖਾਂ ਨਾਲ ਸੁਲ੍ਹਾ ਕਰ ਲਈ ਤੇ 600 ਰੁਪਏ ਸਾਲਾਨਾ ਖਰਾਜ ਦੇਣਾ ਮੰਨ ਲਿਆ। ਇੱਥੋਂ ਵਿਹਲੇ ਹੋ ਕੇ ਸਿੱਖ ਗੌਂਸਗੜ੍ਹ ਵੱਲ ਵਧੇ। ਉੱਥੋਂ ਦਾ ਹਾਕਮ ਨਜੀਬੁੱਦੌਲਾ ਮਰ ਚੁੱਕਾ ਸੀ। 31 ਅਕਤੂਬਰ 1770 ਈਸਵੀ ਇਸ ਵੇਲੇ ਉਸ ਦਾ ਵੱਡਾ ਪੁੱਤਰ ਜ਼ਬੀਤਾ ਖਾਂ ਗੌਂਸਗੜ੍ਹ ਦਾ ਮਾਲਕ ਸੀ।
ਉਸ ਨੇ 50,000 ਨਜ਼ਰਾਨਾ ਦੇ ਕੇ ਸਿੱਖਾਂ ਨਾਲ ਸੁਲ੍ਹਾ ਕਰ ਲਈ। ਇੱਥੋਂ ਜ਼ਬੀਤਾ ਖਾਂ ਤੇ ਸਿੱਖ ਰਲ ਕੇ ਦਿੱਲੀ ਵੱਲ ਤੁਰ ਪਏ। ਰਾਹ ਵਿਚਲੇ ਸ਼ਹਿਰਾਂ ਕਸਬਿਆਂ ਨੂੰ ਲੁੱਟਦੇ ਜਾਂ ਨਜ਼ਰਾਨਾ ਲੈਂਦੇ Singh ਦਿੱਲੀ ਕੋਲ ਜਾ ਪਹੁੰਚੇ। 15 ਜੁਲਾਈ ਨੂੰ ਸਿੰਘਾਂ ਨੇ ਪਹਾੜਗੰਜ ਤੇ ਜੈ ਸਿੰਘਪੁਰਾ ਦਿੱਲੀ ਲੁੱਟ ਲਏ। ਇੰਨੇ ਨੂੰ ਸ਼ਾਹੀ ਸੈਨਾ ਆ ਗਈ। ਸਿੱਖਾਂ ਨਾਲ ਉਸ ਦੀ ਸਖਤ ਲੜਾਈ ਹੋਈ, ਪਰ ਹਾਰ ਜਿੱਤ ਕਿਸੇ ਧਿਰ ਦੀ ਨਸੀਬ ਨਾ ਹੋਈ। ਸਿੱਖ ਇੱਥੋਂ ਮੇਰਠ ਨੂੰ ਹੋ ਤੁਰੇ। ਨਜ਼ਫ ਖਾਂ ਨੇ ਫਿਰ ਹਮਲਾ ਕੀਤਾ, ਪਰ ਲੜਾਈ ਦਾ ਫੈਸਲਾ ਕੋਈ ਨਾ ਹੋਇਆ। ਜ਼ਬੀਤਾ ਖਾਂ ਗੌਂਸਗੜ੍ਹ ਨੂੰ ਚਲਾ ਗਿਆ ਤੇ ਸਿੱਖ ਜਮਨਾ ਟੱਪ ਕੇ 24 ਜੁਲਾਈ 1775 ਈਸਵੀ ਪੰਜਾਬ ਨੂੰ ਪਰਤ ਆਏ। ਅਬਦੁਲ ਅਹਿਦ ਨੇ ਆਪਣੇ ਭਰਾ ਅਬੁਲ ਕਾਸਮ ਨੂੰ ਸਹਾਰਨਪੁਰ ਦਾ ਫੌਜਦਾਰ ਬਣਾ ਕੇ ਅਕਤੂਬਰ 1775 ਈਸਵੀ ਜ਼ਬੀਤਾ ਖਾਂ ਨੂੰ ਸਜ਼ਾ ਦੇਣ ਵਾਸਤੇ ਭੇਜਿਆ। ਜ਼ਬੀਤਾ ਖਾਂ ਨੇ ਮਦਦ ਵਾਸਤੇ ਸਿੱਖ ਬੁਲਾ ਲਏ। ਸਰਦਾਰ ਬਘੇਲ Singh, ਸਰਦਾਰ ਦੇਸੂ Singh ਕੈਥਲੀਆ, ਸਰਦਾਰ ਰਾਏ Singh, ਸਰਦਾਰ ਦਲੂਚਾ Singh, ਸਰਦਾਰ ਦੀਵਾਨ Singh ਆਦਿ ਫੌਜ ਲੈ ਕੇ ਬੁਢਾਨਾ ਕੋਲ ਜ਼ਬੀਤਾ ਖਾਂ ਨੂੰ ਜਾ ਮਿਲੇ। ਅਬੁਲ ਕਾਸਮ ਨਾਲ ਕਈ ਥਾਈਂ ਮਾਮੂਲੀ ਝੜਪਾਂ ਹੋਈਆਂ। ਅੰਤ 11 ਮਾਰਚ 1776 ਈਸਵੀ ਨੂੰ ਅਮੀਰ ਨਗਰ ਕੋਲ ਲੜਾਈ ਹੋਈ, ਜਿਸ ਵਿੱਚ ਸ਼ਾਹੀ ਜਰਨੈਲ ਅਬੁਲ ਕਾਸਮ ਮਾਰਿਆ ਗਿਆ। ਉਸ ਦੀ ਨਖਸਮੀ ਫੌਜ ਨੱਸ ਗਈ ਤੇ ਡੇਰਾ ਸਿੱਖਾਂ ਨੇ ਲੁੱਟ ਲਿਆ। ਫਿਰ ਸਿੱਖ ਅਲੀਗੜ੍ਹ, ਕਾਸਗੰਜ ਤੇ ਦਿੱਲੀ ਦਾ ਉਦਾਲਾ ਲੁੱਟ ਕੇ ਜੂਨ ਵਿੱਚ ਵਾਪਸ ਆ ਗਏ। ਇਹਨਾਂ ਨਿੱਤ ਦਿਆਂ ਹਮਲਿਆਂ ਤੋਂ ਤੰਗ ਆ ਕੇ ਦਿੱਲੀ ਦੇ ਬਾਦਸ਼ਾਹ ਨੇ ਜ਼ਬੀਤਾ ਖਾਨ ਨੂੰ ਹੁਕਮ ਦਿੱਤਾ ਕਿ ਸਿੱਖਾਂ ਨਾਲ ਸੁਲ੍ਹਾ ਦੀ ਗੱਲਬਾਤ ਕਰੇ। ਜੂਨ 1781 ਈਸਵੀ ਇਸ ਗੱਲਬਾਤ ਦਾ ਸਿੱਟਾ ਇਹ ਨਿਕਲਿਆ ਕਿ ਬਾਦਸ਼ਾਹ ਨੇ ਗੰਗਾ ਜਮਨਾ ਦੇ ਵਿਚਲੇ ਇਲਾਕੇ ਉੱਤੇ ਸਿੱਖਾਂ ਦਾ ਹੱਕ ਰਾਖੀ ਮੰਨ ਲਿਆ। ਫੈਸਲਾ ਇਹ ਹੋਇਆ ਕਿ ਸਿੱਖ ਸਰਕਾਰੀ ਮਾਮਲੇ ਵਿੱਚੋਂ ਅੱਠਵਾਂ ਹਿੱਸਾ ਲੈ ਲਿਆ ਕਰਨ ਤੇ ਲੁੱਟ ਮਾਰ ਨਾ ਕਰਨ। ਪਰ ਇਹ ਸੁਲ੍ਹਾ ਦੇਰ ਤੱਕ ਕਾਇਮ ਨਾ ਰਹਿ ਸਕੀ। ਜਨਵਰੀ 1783 ਈਸਵੀ ਵਿੱਚ ਸਰਦਾਰ ਬਘੇਲ Singh ਦੀ ਜਥੇਦਾਰੀ ਥੱਲੇ ਸਿੱਖ ਫੇਰ ਜਮਨਾ ਟੱਪ ਆਏ। ਸਾਰੇ ਇਲਾਕੇ ਨੂੰ ਪੈਰਾਂ ਥੱਲੇ ਲਿਤਾੜ ਕੇ ਉਹਨਾਂ ਗੰਗਾ ਕੰਢੇ ਅਨੂਪ ਸ਼ਹਿਰ ਜਾ ਲੁੱਟਿਆ। ਗੰਗਾ ਦੇ ਪਾਰਲੇ ਪਾਸੇ ਨਵਾਬ ਅਵਧ ਨੂੰ ਵੀ ਖਤਰਾ ਪੈ ਗਿਆ। ਨਵਾਬ ਤੇ ਉਸਦੇ ਸਾਥੀ ਅੰਗਰੇਜ਼ਾਂ ਦੀਆਂ ਕੁਝ ਫੌਜਾਂ ਗੰਗਾ ਦੇ ਪਾਰਲੇ ਪਾਸੇ ਸਿੱਖਾਂ ਦੇ ਟਾਕਰੇ ਵਾਸਤੇ ਆ ਖੜੀਆਂ। ਸਿੱਖਾਂ ਗੰਗਾ ਟੱਪਣ ਦਾ ਇਰਾਦਾ ਛੱਡ ਦਿੱਤਾ ਤੇ ਉਰਾਰਲਾ ਸਾਰਾ ਇਲਾਕਾ ਲੁੱਟ ਲਿਆ। ਅਲੀਗੜ੍ਹ ਤੇ ਬੁਲੰਦ ਸ਼ਹਿਰ ਦੇ ਜ਼ਿਲ੍ਹੇ ਲੁੱਟ ਕੇ ਸਿੱਖ ਦਿੱਲੀ ਵੱਲ ਹੋ ਤੁਰੇ। ਮਾਰਚ 1783 ਈਸਵੀ ਵਿੱਚ ਉਹਨਾਂ ਬਰਾਰੀ ਘਾਟ ਤੋਂ ਜਮਨਾ ਟੱਪ ਕੇ ਮਲਕਾਗੰਜ, ਸਬਜ਼ੀ ਮੰਡੀ ਤੇ ਮੁਗਲਪੁਰਾ ਦਿੱਲੀ ਲੁੱਟ ਲਏ। ਸ਼ਾਹੀ ਫੌਜ ਸਿੱਖਾਂ ਨਾਲ ਲੜ ਕੇ ਹਾਰ ਗਈ।
ਤਾਂ ਬਾਦਸ਼ਾਹ ਨੇ 3 ਲੱਖ ਨਜ਼ਰਾਨਾ ਦੇ ਕੇ ਸਿੱਖਾਂ ਨਾਲ ਸੁਲ੍ਹਾ ਕਰ ਲਈ। ਸਰਦਾਰ ਬਘੇਲ Singh 4000 ਫੌਜ ਸਣੇ ਦਿੱਲੀ ਵਿੱਚ ਰਿਹਾ ਤੇ ਬਾਕੀ ਸਿੱਖ ਵਾਪਸ ਆ ਗਏ। ਸਰਦਾਰ ਬਘੇਲ Singh ਦਾ ਡੇਰਾ ਸਬਜ਼ੀ ਮੰਡੀ ਵਿੱਚ ਸੀ। ਇਸ ਸਮੇਂ ਉਹਨੇ ਮਾਤਾ ਸੁੰਦਰੀ ਦਾ ਤੇਲੀਵਾੜਾ ਵਿੱਚ ਬੰਗਲਾ ਸਾਹਿਬ, ਸੀਸਗੰਜ, ਰਕਾਬਗੰਜ ਆਦਿ ਗੁਰਦੁਆਰੇ ਬਣਾਏ। ਕੁਝ ਚਿਰ ਪਿੱਛੋਂ ਸਿੱਖ ਆਪਣਾ ਵਕੀਲ ਲਖਪਤ ਰਾਏ ਦਿੱਲੀ ਵਿੱਚ ਛੱਡ ਕੇ ਵਾਪਸ ਆ ਗਏ। 2 ਕੁ ਮਹੀਨੇ ਘਰ ਰਹਿ ਕੇ ਸਰਦਾਰ ਬਘੇਲ Singh, ਸਰਦਾਰ ਭਾਗ Singh, ਸਰਦਾਰ ਭੰਗਾ Singh, ਸਰਦਾਰ ਗੁਰਦਿੱਤ Singh ਆਦਿ ਫੇਰ ਜਮਨਾ ਟੱਪ ਪਏ। ਇਸ ਵਾਰ ਉਹਨਾਂ ਸਹਾਰਨਪੁਰ ਤੇ ਮੁਜ਼ੱਫਰਨਗਰ ਦੇ ਜ਼ਿਲ੍ਹੇ ਲੁੱਟੇ ਤੇ ਜ਼ਬੀਤਾ ਖਾਂ ਤੋਂ ਰਾਖੀ ਉਗਰਾਈ। ਬਰਸਾਤ ਆਰੰਭ ਹੋਣ ਤੋਂ ਪਹਿਲਾਂ ਹੀ ਉਹ ਫਿਰ ਵਾਪਸ ਆ ਗਏ। ਦਿੱਲੀ ਦਾ ਬਾਦਸ਼ਾਹ ਬੜਾ ਕਮਜ਼ੋਰ ਹੋ ਚੁੱਕਾ ਸੀ। ਉਹ ਮੁੱਦਤ ਤੋਂ ਆਪਣੇ ਵਜ਼ੀਰਾਂ ਤੇ ਜਰਨੈਲਾਂ ਦੇ ਆਸਰੇ ਜਿਉਂਦਾ ਆ ਰਿਹਾ ਸੀ। ਜਦ ਬਲਵਾਨ ਜਰਨੈਲ ਕੋਈ ਨਾ ਰਹਿ ਗਿਆ ਤਾਂ ਉਹਨੇ ਮਰਹੱਟਿਆਂ ਦੀ ਸ਼ਰਨ ਜਾ ਲਈ। 1 ਦਸੰਬਰ 1784 ਈਸਵੀ ਨੂੰ ਬਾਦਸ਼ਾਹ ਸ਼ਾਹ ਆਲਮ ਦੂਜੇ ਨੇ ਦਿੱਲੀ ਰਾਜ ਦੀ ਸਾਰੀ ਤਾਕਤ ਮਹਾਜਦੀ ਸਿੰਧੀਆ ਦੇ ਹਵਾਲੇ ਕਰ ਦਿੱਤੀ। ਜਨਵਰੀ 1785 ਈਸਵੀ ਵਿੱਚ ਸਰਦਾਰ ਬਘੇਲ Singh, ਸਰਦਾਰ ਗੁਰਦਿੱਤ Singh ਤੇ ਸਰਦਾਰ ਜੱਸਾ Singh ਰਾਮਗੜ੍ਹੀਏ ਨੇ ਫਿਰ ਜਮਨਾ ਪਾਰ ਹਮਲਾ ਕੀਤਾ। ਇਸ ਵਾਰ ਉਹਨਾਂ ਗੰਗਾ ਤੋਂ ਪਾਰ ਚੰਦੌਸੀ ਵਿੱਚੋਂ ਲੱਖਾਂ ਰੁਪਏ ਦਾ ਮਾਲ ਜਾ ਲੁੱਟਿਆ। ਜਦ ਨਵਾਬ ਦੀ ਫੌਜ ਟਾਕਰੇ ਵਾਸਤੇ ਆਈ ਤਾਂ ਸਿੱਖ ਗੰਗਾ ਤੋਂ ਉਰਾਰ ਆ ਗਏ। ਦਰਿਆਓਂ ਉਰਾਰਲੇ ਪਾਸੇ ਸਿੱਖ ਤੇ ਪਾਰਲੇ ਪਾਸੇ ਅੰਗਰੇਜ਼ ਕਈ ਦਿਨ ਗੋਲੇ ਬਰਸਾਉਂਦੇ ਰਹੇ। ਇਧਰੋਂ ਹਟ ਕੇ ਉਹ ਗੌਂਸਗੜ੍ਹ ਵੱਲ ਵਧੇ। ਜ਼ਬੀਤਾ ਖਾਂ ਮਰ ਚੁੱਕਾ ਸੀ। ਸ਼ੁਰੂ 1785 ਈਸਵੀ ਤੇ ਜਗੀਰ ਦਾ ਹਾਕਮ ਉਸ ਦਾ ਪੁੱਤਰ ਗੁਲਾਮ ਕਾਦਰ ਸੀ। ਉਸ ਨੇ ਰਾਖੀ ਦਾ ਰੁਪਇਆ ਸਿੱਖਾਂ ਨੂੰ ਦੇ ਕੇ ਵਿਦਾ ਕੀਤਾ ਤੇ ਉਹ ਵਾਪਸ ਆ ਗਏ। 11 ਫਰਵਰੀ 1785 ਈਸਵੀ ਨੂੰ ਰਾਜਾ ਅੰਬਾਜੀ ਮਰਹੱਟਾ ਨੇ ਦਿੱਲੀ ਉੱਤੇ ਕਬਜ਼ਾ ਕਰ ਲਿਆ, ਕਿਉਂਕਿ ਬਾਦਸ਼ਾਹ ਸਾਰੇ ਅਧਿਕਾਰ ਮਰਹੱਟਾ ਸਰਦਾਰ ਮਹਾਦਸੀ ਸਿੰਧੀਆ ਨੂੰ ਦੇ ਚੁੱਕਾ ਸੀ। 30 ਮਾਰਚ 1785 ਈਸਵੀ ਨੂੰ ਮਰਹੱਟਿਆਂ ਵੱਲੋਂ ਅੰਬਾਜੀ ਤੇ ਸਿੱਖਾਂ ਵੱਲੋਂ ਸਰਦਾਰ ਬਘੇਲ Singh, ਸਰਦਾਰ ਕਰਮ Singh, ਦਲੂਚਾ Singh, ਭਾਗ Singh, ਦੀਵਾਨ Singh, ਮੋਹਰ Singh ਨੇ ਦੋਸਤੀ ਦਾ ਅਹਿਦਨਾਮਾ ਕੀਤਾ। ਇਸ ਦੀ ਵੱਡੀ ਸ਼ਰਤ ਇਹ ਸੀ ਕਿ ਸਿੱਖ ਦਿੱਲੀ ਸਰਕਾਰ ਦੇ ਇਲਾਕੇ ਵਿੱਚ ਲੁੱਟ ਮਾਰ ਨਹੀਂ ਕਰਨਗੇ ਤੇ ਦਿੱਲੀ ਸਰਕਾਰ ਸਿੱਖਾਂ ਨੂੰ 10 ਲੱਖ ਸਾਲਾਨਾ ਨਜ਼ਰਾਨਾ ਦੇਵੇਗੀ। ਪੰਨਾ ਨੰਬਰ 104।